ਇਹ ਨਹੀਂ ਭੁੱਲਣਾ ਓਏ ਜਦ ਤੱਕ ਜਿੱਤਦੇ ਨਹੀਂ। ਸੋ ਧੰਨਵਾਦ ਸਾਡੇ ਸਾਰੇ ਸੱਜਣਾ ਮਿੱਤਰਾਂ ਦਾ ਜਿਨ੍ਹਾਂ ਨੇ ਦੀਦਾਰ ਨੂੰ ਇੰਨਾ ਪਿਆਰ ਦਿੱਤਾ। ਕਮਲ ਆ ਜਾ ਬਈ, ਕਮਲ ਕਿੱਥੇ ਗਿਆ? ਨਾ ਕਿੱਥੇ ਗਿਆ? ਉਹ ਸਰਦੂਲ ਭਾਜੀ, ਸਰਦੂਲ ਭਾਜੀ ਦਾ ਪਤਾ ਨਹੀਂ ਉਹ ਤਾਂ ਘਾਟਾ ਇੱਕ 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 ਯੁੱਗ, ਇੱਕ ਸੁਰਾਂ ਦਾ ਯੁੱਗ, ਇੱਕ ਇੱਕ ਆਪਣੇ ਨਾਲ। ਦੇਖੋ ਪੰਜਾਬ 'ਚ ਜਿੰਨੇ ਵੀ ਦੋ ਤਰ੍ਹਾਂ ਦੀ ਗਾਇਕੀ ਹੈ, ਇੱਕ ਫੋਕ ਕਹਿ ਦਿੰਦੇ ਆ ਜਿਹਦੇ ਜਿਹਨੂੰ ਤੁੱਕਾ ਵੀ ਕਹਿ ਦਿੰਦੇ ਆ ਪੰਜਾਬੀ 'ਚ, ਇੱਕ ਕਲਾਸਿਕ ਗਾਇਕੀ ਹੈ ਜਿਹਦੇ ਸਰਦੂਲ ਭਾਜੀ ਉਹਨਾਂ ਨੇ ਜਿਹੜੀ ਸ਼ੁਰੂ ਕੀਤੀ। ਔਰ ਸਰਦੂਲ ਭਾਜੀ ਦੀ ਖਾਸੀਅਤ ਕੀ ਸੀ, ਤੁਸੀਂ ਸ਼ਾਇਦ ਬਹੁਤ ਚੀਜ਼ਾਂ ਉਹਨਾਂ ਬਾਰੇ ਨਹੀਂ ਜਾਣਦੇ, ਮੈਂ ਵੀ ਕਦੇ ਜ਼ਿਕਰ ਨਹੀਂ ਕਰਿਆ। ਅਸੀਂ ਸਾਰੇ ਸੱਜਣ ਜਦੋਂ ਇਕੱਠੇ ਹੁੰਦੇ ਸੀ ਤਾਂ ਉਹ ਭਾਜੀ ਸ਼ਬਦ ਬਹੁਤ ਕਮਾਲ ਦੇ ਪੜ੍ਹਦੇ ਸੀ। ਉਹਨਾਂ ਦੇ ਕਈ ਰਿਸ਼ਤੇਦਾਰ ਗੁਰਬਾਣੀ ਕੀਰਤਨ ਕਰਦੇ ਆ, ਤਕਰੀਬਨ ਸਾਰੇ ਹੀ ਉਹਨਾਂ ਤੋਂ ਹੀ ਕੰਪੋਜੀਸ਼ਨਾਂ ਬਣਾ ਕੇ ਲੈ ਕੇ ਜਾਂਦੇ ਸੀ। ਜਿੰਨੀ ਵੀ ਪੰਜਾਬ 'ਚ ਅੱਜ ਇਹ ਕਮਲ ਗਾਉਂਦਾ ਆਪਣਾ, ਜਾਂ ਫਿਰੋਜ਼ ਗਾਉਂਦਾ, ਜਾਂ ਸਲੀਮ ਗਾਉਂਦਾ, ਇਹ ਸਾਰੇ ਜਿਹੜੇ ਗੀਤਾਂ ਤੇ ਗਰਾਰੀਆਂ ਦੀ ਡਾਈ ਉਹ ਖੰਨੇ ਸੀ ਸਰਦੂਲ ਸਿਕੰਦਰ ਦੇ ਘਰੇ। ਉਸ ਡਾਈ ਚੋਂ ਸੁਰ ਨਿਕਲਦੇ ਸੀ ਤੇ ਫਿਰ ਉਹ ਬਾਅਦ ਚ ਸੁਰ ਆ ਕੇ ਪੂਰੇ ਪੰਜਾਬ 'ਚ ਪਾਪੂਲਰ ਹੁੰਦੇ ਸੀ। ਅੱਜ ਜਿੰਨੇ ਵੀ ਇਹ ਨਵੇਂ ਬੱਚੇ ਗਾਉਂਦੇ ਆ, ਇਹ ਬਦੌਲਤ ਸਰਦੂਲ ਸਿਕੰਦਰ ਦੀ ਹੈ ਕਿ ਉਹਨਾਂ ਨੇ ਕਿੱਥੋਂ ਸਫ਼ਰ ਸ਼ੁਰੂ ਕਰਕੇ ਕਿੱਥੇ ਲਿਆ ਕੇ ਸੰਗੀਤ ਖੜਾ ਕਰਿਆ। ਸੋ ਮਾਲਕ ਚਰਨੀ ਲਾਵੇ। ਸੋ ਸਰਦੂਲ ਭਾਜੀ ਦਾ ਗਾਣਾ।